ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਬਹਾਦਰ ਯੋਧੇ ਜਿਨ੍ਹਾਂ ਵਿੱਚ ਸੰਤ ਅਤੇ ਸਿਪਾਹੀ ਵਾਲੇ ਦੋਵੇਂ ਗੁਣ ਸਨ 18ਵੀਂ ਸਦੀ ਦੇ ਅੰਦਰ ਸਿੱਖ ਕੌਮ ਬੜੇ ਵਿਖੜੇ ਪੈਂਡੇ ਵਿੱਚੋਂ ਲੰਘ ਰਹੀ ਸੀ ਮੌਕੇ ਦੇ ਹਾਕਮ ਜ਼ਾਲਮ ਬਣ ਚੁੱਕੇ ਸਨ ਸਿੰਘ ਜੰਗਲਾਂ ਵਿੱਚ ਰਹਿ ਕੇ ਗੁਜ਼ਾਰਾ ਕਰਦੇ ਸੀ ਉਸ ਵਕਤ ਸੰਤ ਸੁਭਾਅ ਦੇ ਮਾਲਕ ਭਾਈ ਤਾਰਾ ਸਿੰਘ ਜੀ ਪਿੰਡ ਵਾਂ ਵਿੱਚ ਇੱਕ ਧਰਮਸ਼ਾਲਾ ਬਣਾ ਕੇ ਗੁਰੂ ਕਾ ਲੰਗਰ ਚਲਾਉਂਦੇ ਨੇ ਉਥੇ ਲੋੜਵੰਦਾਂ ਦੀ ਮਦਦ ਵੀ ਕੀਤੀ ਜਾਂਦੀ ਇਸ ਬਹਾਦਰ ਯੋਧੇ ਨੇ ਸਮਾਂ ਆਉਣ ਤੇ ਸਿੱਖ ਪੰਥ ਦੀ ਰੱਖਿਆ ਲਈ ਆਪਣਾ ਜੀਵਨ ਧਰਮ ਤੋਂ ਕੁਰਬਾਨ ਕੀਤਾ ਆਪ ਜੀ ਦੀ ਸ਼ਹੀਦੀ ਦੇ ਕੀ ਕਾਰਨ ਸਨ ਇਸ ਵੀਡੀਓ ਦੇ ਰਾਹੀਂ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ ਪੱਟੀ ਦੇ ਇਲਾਕੇ ਵਿੱਚ ਦੋ ਪਿੰਡ ਸਨ ਡਲ ਅਤੇ ਵਾਂ ਜਿਸ ਨੂੰ ਅੱਜਕੱਲ ਡਲ ਵਾਮੀ ਕਿਹਾ ਜਾਂਦਾ ਵਾਂ ਪਿੰਡ ਵਿੱਚ ਭਾਈ ਤਾਰਾ ਸਿੰਘ ਜੀ ਰਹਿੰਦੇ ਨੇ ਭਜਨ ਬੰਦਗੀ ਕਰਨ ਵਾਲੇ ਸਿੱਧਕੀ ਸਿੱਖ ਸਨ ਆਪਣੇ ਪਿੰਡ ਲਾਗੇ ਇੱਕ ਵਾੜਾ ਬਣਾਇਆ ਸੀ ਧਰਮਸ਼ਾਲਾ ਬਣਾਈ ਸੀ ਜਿੱਥੇ ਬਾਹਰੋਂ ਆਏ ਗਏ ਸਿੰਘ ਜੋ ਜੰਗਲਾਂ ਵਿੱਚ ਰਹਿੰਦੇ ਸੀ ਆ ਕੇ ਟਿਕਾਣਾ ਕਰਦੇ ਗੁਰੂ ਕਾ ਲੰਗਰ ਛੱਕਦੇ ਭਾਈ ਤਾਰਾ ਸਿੰਘ ਜੀ ਸਿਮਰਨ ਕਰਦਿਆਂ ਹੋਇਆਂ ਉਹਨਾਂ ਲਈ ਆਪ ਲੰਗਰ ਪਾਣੀ ਤਿਆਰ ਕਰਦੇ ਨੇ ਆਪਣੇ ਹੱਥੀਂ ਉਹਨਾਂ ਆਏ ਗਏ ਸਿੰਘਾਂ ਦੀ ਸੇਵਾ ਕਰਦੇ ਸਨ ਇਹ ਸੇਵਾ ਸਿਮਰਨ ਦੀ ਗੁੜਤੀ ਭਾਈ ਤਾਰਾ ਸਿੰਘ ਜੀ ਨੂੰ ਪਰਿਵਾਰ ਦੇ ਵਿੱਚੋਂ ਮਿਲੀ ਸੀ ਆਪ ਜੀ ਦੇ ਪਿਤਾ ਜੀ ਸਤਕਾਰਯੋਗ ਭਾਈ ਗੁਰਦਾਸ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਰਹਿ ਕੇ ਕਈ ਜੰਗਾਂ ਜੁੱਧਾਂ ਵਿੱਚ ਹਿੱਸਾ ਲਿਆ ਇਸ ਤਰ੍ਹਾਂ ਆਪ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਸੀ ਭਾਈ ਤਾਰਾ ਸਿੰਘ ਜੀ ਦਾ ਜਨਮ ਪਿਤਾ ਭਾਈ ਗੁਰਦਾਸ ਸਿੰਘ ਜੀ ਦੇ ਘਰ ਪਾਕਿਸਤਾਨ ਦੀ ਹੱਦ ਦੇ ਨੇੜੇ ਪਿੰਡ ਵਾਂ ਵਿੱਚ 1694 ਈਸਵੀ ਨੂੰ ਹੋਇਆ ਆਪਜੀ ਪੰਜ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ ਭਾਈ ਤਾਰਾ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਜਥੇ ਵਿੱਚ ਰਹਿ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਨੇ ਅਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਫੌਜ ਵਿੱਚ ਅੱਗੇ ਹੋ ਕੇ ਲੜਨ ਵਾਲੇ ਜਰਨੈਲ ਸਨ ਆਪ ਜੀ ਦੇ ਅੰਦਰ ਧਰਮ ਦੇ ਗੁਣਸਨ ਹਰ ਮੁਸ਼ਕਲ ਦੇ ਸਮੇਂ ਵੀ ਪੰਥ ਨੂੰ ਸਮਰਪਿਤ ਹੋ ਕੇ ਰਹੇ ਇਸ ਤਰ੍ਹਾਂ ਭਾਈ ਤਾਰਾ ਸਿੰਘ ਜੀ ਨੇ ਆਪਣੇ ਬਾੜੇ ਵਿੱਚ ਬਹੁਤ ਸਾਰੇ ਜੰਡ ਕਰੀਰ ਤੇ ਕਿੱਕਰਾਂ ਦੇ ਦਰਖਤ ਲਗਾਏ ਸੇਵਾ ਸਿਮਰਨ ਅਤੇ ਲੋੜਵੰਦਾਂ ਦੀ ਮਦਦ ਕਰਨਾ ਇਹਨਾਂ ਦੀ ਜ਼ਿੰਦਗੀ ਦਾ ਮੁੱਖ ਉਦੇਸ਼ ਸੀ ਬਾੜੇ ਵਿੱਚ ਸਿੱਖਾਂ ਦੀ ਰੱਖਿਆ ਲਈ ਇੱਕ ਬੁੰਗਾ ਧਰਮਸ਼ਾਲਾ ਬਣਵਾਈ ਜਿੱਥੇ ਸਿੰਘ ਆ ਕੇ ਰਹਿੰਦੇ ਗੁਰੂ ਕਾ ਲੰਗਰ ਛਕਦੇ ਸੀ ਇਹਨਾਂ ਕੋਲ ਖੇਤੀਬਾੜੀ ਲਈ ਬਹੁਤ ਜ਼ਮੀਨ ਹੈ ਜਿਸ ਦੀ ਆਮਦਨ ਦਾ ਬਹੁਤਾ ਹਿੱਸਾ ਭਾਈ ਤਾਰਾ ਸਿੰਘ ਜੀ ਲੋੜਵੰਦਾ ਦੀ ਸੇਵਾ ਵਿੱਚ ਖਰਚ ਕਰ ਦਿੰਦੇ ਸਨ ਆਪ ਜੀ ਦਾ ਸੁਭਾਅ ਸੰਤ ਸਿਪਾਈ ਵਾਲਾ ਹੋਣ ਕਰਕੇ ਸਿੱਖ ਪੰਥ ਵਿੱਚ ਬਹੁਤ ਆਦਰ ਸਤਕਾਰ ਸੀ ਮੁਗਲਾਂ ਦੇ ਰਾਜ ਸਮੇਂ ਪੰਜਾਬ ਵਿੱਚ ਜ਼ਿਮੀਂਦਾਰਾ ਪ੍ਰਬੰਧ ਸੀ ਪਿੰਡ ਦੇ ਚੌਧਰੀ ਆਮ ਲੋਕਾਂ ਤੇ ਬੜਾ ਜ਼ੁਲਮ ਕਰਦੇ ਸਨ ਪੱਟੀ ਦਾ ਚੌਧਰੀ ਸਾਹਿਬ ਰਾਏ ਬੜਾ ਜ਼ਾਲਮ ਤੇ ਅਤਿਆਚਾਰੀ ਸੀ ਕੁਝ ਇਸ ਨੂੰ ਸਰਕਾਰੀ ਥਾਪੜਾ ਵੀ ਹੋਵੇਗਾ ਸਿੱਖਾਂ ਨੂੰ ਤੰਗ ਕਰਨ ਲਈ ਇਹ ਆਪਣੀਆਂ ਘੋੜੀਆਂ ਨੂੰ ਸਿੱਖਾਂ ਦੇ ਖੇਤਾਂ ਵਿੱਚ ਚਰਨ ਲਈ ਖੁੱਲੀਆਂ ਛੱਡ ਦਿੰਦਾ ਸੀ ਸਿੱਖ ਜੋ ਬੜੇ ਪਿਆਰ ਦੇ ਨਾਲ ਆਪਣੀਆਂ ਫਸਲਾਂ ਨੂੰ ਪਾਲਦੇ ਉਜੜੇ ਖੇਤ ਦੇਖ ਕੇ ਮਨ ਬੜਾ ਦੁਖੀ ਹੁੰਦਾ ਇੱਕ ਦਿਨ ਪੁਸੇ ਪਿੰਡ ਦੇ ਦੋ ਸਿੰਘ 마ਸੀ ਸਿੰਘ ਅਤੇ ਗੁਰਬਖਸ਼ ਸਿੰਘ ਚੌਧਰੀ ਕੋਲ ਗਏ ਤੇ ਕਹਿਣ ਲੱਗੇ ਤੁਸੀਂ ਘੋੜੀਆਂ ਨੂੰ ਬੰਨ ਕੇ ਰੱਖਿਆ ਕਰੋ ਉਹ ਹਰ ਰੋਜ਼ ਸਾਡੇ ਖੇਤ ਫਸਲਾਂ ਖਰਾਬ ਕਰਦੀਆਂ ਹਨ ਤਾਂ ਚੌਧਰੀ ਕਹਿਣ ਲੱਗਾ ਕਿ ਮੇਰੇ ਕੋਲ ਰਸੇ ਨਹੀਂ ਹਨ ਜਿਸ ਨਾਲ ਮੈਂ ਇਹਨਾਂ ਘੋੜੀਆਂ ਨੂੰ ਬੰਨ੍ਹ ਸਕਾਂ ਇਹ ਗੱਲ ਸੁਣ ਕੇ ਦੋਵੇਂ ਸਿੰਘ ਬੜੇ ਹੈਰਾਨ ਹੋਏ ਕਿ ਪਿੰਡ ਦਾ ਵੱਡਾ ਚੌਧਰੀ ਤੇ ਕਹਿ ਰਿਹਾ ਰਸੇ ਨਹੀਂ ਉਹਨਾਂ ਸਿੰਘਾਂ ਨੇ ਚੌਧਰੀ ਨੂੰ ਦੁਬਾਰਾ ਫੇਰ ਕਿਹਾ ਕਿ ਜੇਕਰ ਤੇਰੇ ਕੋਲ ਰਸੇ ਨਹੀਂ ਬਾਜ਼ਾਰ ਤੋਂ ਮੁੱਲ ਖਰੀਦ ਲੈ ਤਾਂ ਚੌਧਰੀ ਕਹਿਣ ਲੱਗਾ ਕਿ ਜਿੰਨਾ ਰੱਸਿਆਂ ਨਾਲ ਮੈਂ ਆਪਣੀਆਂ ਘੋੜੀਆਂ ਨੂੰ ਬੰਨਣਾ ਚਾਹੁੰਦਾ ਉਹ ਬਾਜ਼ਾਰੋਂ ਨਹੀਂ ਮਿਲਦੇ ਇਹ ਰਸੇ ਮੈਂ ਸਿੱਖਾਂ ਦੇ ਕੇਸ ਕੱਟ ਕੇ ਬਣਾਉਣੇ ਹਨ ਅਜੇ ਇੰਨੇ ਸਿੱਖ ਨਹੀਂ ਤਾਂ ਜੋ ਮੈਂ ਮਜ਼ਬੂਤ ਰਸੇ ਬਣਾ ਸਕਾਂ ਚੌਧਰੀ ਦੇ ਕੇਸਾਂ ਸੰਬੰਧੀ ਨਰਾਦਰੀ ਵਾਲੇ ਬੋਲ ਸੁਣ ਕੇ ਸਿੱਖਾਂ ਦੇ ਹਿਰਦੇ ਵਲੁੰਧਰੇ ਗਏ ਬੜੇ ਰੋਧ ਦੇ ਵਿੱਚ ਆਏ ਪਰ ਵਕਤ ਨੂੰ ਟਾਲਣ ਲਈ ਚੌਧਰੀ ਨੂੰ ਕੁਝ ਨਾ ਕਿਹਾ ਵਾਪਸ ਜਾ ਕੇ ਪਿੰਡ ਪੁੱਸਿਆਂ ਵਿਖੇ ਸਤਕਾਰਯੋਗ ਭਾਈ ਅਮਰ ਸਿੰਘ ਤੇ ਭਾਈ ਬਘੇਲ ਸਿੰਘ ਜੀ ਨੂੰ ਚੌਧਰੀ ਦੀ ਸਿੱਖਾਂ ਪ੍ਰਤੀ ਮਾੜੀ ਸੋਚ ਦੱਸੀ ਭਾਈ ਅਮਰ ਸਿੰਘ ਅਤੇ ਭਾਈ ਬਘੇਲ ਸਿੰਘ ਪੁੱਸੇ ਪਿੰਡ ਦੇ ਰਹਿਣ ਵਾਲੇ ਇਸੇ ਤਰ੍ਹਾਂ ਭਾਈ ਲਖਬੀਰ ਸਿੰਘ ਜੀ ਘਰਿਆਲੇ ਵਾਲੇ ਇਹ ਤਿੰਨੇ ਸਿੰਘ ਪਵਾੜੇ ਦੀ ਜੜ ਘੋੜੀਆਂ ਪਟਿਆਲੇ ਦੇ ਰਾਜੇ ਕੋਲ ਵੇਚ ਕੇ ਵੱਟੀ ਹੋਈ ਰਕਮ ਭਾਈ ਤਾਰਾ ਸਿੰਘ ਵਾਂ ਵੱਲੋਂ ਚਲਾਈ ਜਾ ਰਹੀ ਧਰਮਸ਼ਾਲਾ ਵਿੱਚ ਭੇਟ ਕਰ ਦਿੰਦੇ ਨੇ ਇੱਥੇ ਵਾਂ ਪਿੰਡ ਦੇ ਵਿੱਚ ਗੁਰਬਾਣੀ ਵਿਚਾਰ ਸ਼ਸਤਰ ਵਿਦਿਆ ਤੇ ਲੋੜਵੰਦਾ ਲਈ ਲੰਗਰ ਚੱਲਦਾ ਸੀ ਇਹ ਮਾਇਆ ਇਸ ਲੰਗਰ ਦੇ ਵਿੱਚ ਭੇਟ ਕਰ ਦਿੱਤੀ ਗਈ। ਉਧਰ ਘੂੜਿਆਂ ਨੂੰ ਲੱਭਦਾ ਚੌਧਰੀ ਵੀ ਵਾਂ ਨਗਰ ਆ ਪਹੁੰਚਿਆ। ਬੜੇ ਮਾੜੇ ਬੋਲ ਬੋਲਣ ਲੱਗਾ ਤੇ ਸਿੰਘਾਂ ਕੋਲੋਂ ਸੋਦਾ ਲਗਵਾ ਕੇ ਕੁੱਟ ਖਾ ਕੇ ਵਾਪਸ ਪੱਟੀ ਦੇ ਫੌਜਦਾਰ ਕੋਲ ਪਹੁੰਚਿਆ। ਜਾ ਕੇ ਸ਼ਿਕਾਇਤ ਕੀਤੀ ਉਸ ਨੂੰ ਸਿੱਖਾਂ ਦੇ ਵਿਰੁੱਧ ਭੜਕਾਇਆ। ਕਿ ਕੱਲ ਅਸੀਂ ਜਿਨ੍ਹਾਂ ਸਿੱਖਾਂ ਦੇ ਸਿਰ ਦੇ ਮੁੱਲ ਪਾਏ ਸਨ ਅੱਜ ਉਹਨਾਂ ਦੀ ਇਹ ਹਿੰਮਤ ਸਾਡੀਆਂ ਘੋੜੀਆਂ ਵੇਚ ਕੇ ਲੰਗਰ ਲਾ ਰਹੇ ਨੇ ਫੌਜਦਾਰ ਵੀ ਗੁੱਸੇ ਵਿੱਚ ਆ ਗਿਆ ਉਸ ਨੇ ਸਿੱਖਾਂ ਨੂੰ ਸੋਧਣ ਲਈ 80 ਪੈਦਲ ਤੇ 25 ਘੋੜ ਸਵਾਰਾਂ ਦੇ ਨਾਲ ਆਪਣਾ ਭਰਾ ਤੇ ਭਤੀਜੇ ਭੇਜ ਦਿੱਤੇ ਉਸ ਵਕਤ ਬਾਬਾ ਬਘੇਲ ਸਿੰਘ ਜੀ ਵਾਂ ਪਿੰਡ ਦੇ ਵਿੱਚ ਸਨ ਸਵੇਰ ਦਾ ਸਮਾਂ ਜੰਗਲ ਪਾਣੀ ਲਈ ਬਾਹਰ ਜਾ ਰਹੇ ਨੇ ਧਰਮਸ਼ਾਲਾ ਦੇ ਬਾਹਰਵਾਰ ਇਸ ਫੌਜ ਨਾਲ ਬਾਬਾ ਬਘੇਲ ਸਿੰਘ ਜੀ ਦਾ ਟਕਰਾ ਹੋ ਗਿਆ ਫੌਜਾਂ ਦੀ ਭੀੜ ਦੇਖ ਕੇ ਸਮਝ ਗਏ ਉਹਨਾਂ ਨੇ ਸੋਚਿਆ ਕਿ ਜੇ ਮੈਂ ਪਿੱਛੇ ਸਾਥੀਆਂ ਨੂੰ ਦੱਸਣ ਜਾਵਾਂ ਤਾਂ ਦੁਸ਼ਮਣ ਨੂੰ ਪਿੱਠ ਦਿਖਾਉਣਾ ਹੋਵੇਗਾ ਜੋਰ ਨਾਲ ਗੜਵਾ ਵਗਾ ਕੇ ਧਰਤੀ ਤੇ ਸੁੱਟਿਆ ਉੱਚੀ ਆਵਾਜ਼ ਵਿੱਚ ਜੈਕਾਰਾ ਬੁਲਾਇਆ ਜਿਨਨੇ ਕੋ ਵੈਰੀ ਸਮੇਟ ਸਕਦੇ ਸੀ ਸਮੇਟ ਲਏ ਇੰਨੇ ਸਮੇਂ ਨੂੰ ਆਵਾਜ਼ ਸੁਣ ਕੇ ਬਾਕੀ ਸਿੰਘ ਵੀ ਬਾਹਰ ਆ ਜਾਂਦੇ ਨੇ ਦੋਵਾਂ ਧਿਰਾਂ ਵਿੱਚ ਲੜਾਈ ਹੋਈ ਇੱਥੇ ਭਾਈ ਬਗੇਰ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ ਦੂਜੇ ਪਾਸੇ ਫੌਜਦਾਰ ਦਾ ਭਰਾ ਤੇ ਦੋ ਭਤੀਜੇ ਮਾਰੇ ਗਏ ਬਾਕੀ ਦੀ ਫੌਜ ਵਾਪਸ ਭੱਜ ਜਾਂਦੀ ਹੈ ਅਗਲੇ ਦਿਨ ਇਹਨਾਂ ਚੌਧਰੀਆਂ ਵੱਲੋਂ ਮਾਫੀ ਮੰਗ ਕੇ ਲਾਸ਼ਾਂ ਲਈਆਂ ਸਨ ਭਾਈ ਅਮਰ ਸਿੰਘ ਅਤੇ ਭਾਈ ਬਘੇਲ ਸਿੰਘ ਇਹਨਾਂ ਜੋਧਿਆਂ ਦੀ ਯਾਦ ਵਿੱਚ ਪਿੰਡ ਪੁੱッセ ਵਿਖੇ ਜਨਮ ਅਸਥਾਨ ਗੁਰਦੁਆਰਾ ਸਾਹਿਬ ਵੀ ਬਣਿਆ ਹੈ ਉਸ ਸਮੇਂ ਕੁਝ ਸਿੰਘਾਂ ਨੇ ਭਾਈ ਤਾਰਾ ਸਿੰਘ ਜੀ ਨੂੰ ਸਲਾਹ ਦਿੱਤੀ ਕਿ ਫੌਜਦਾਰ ਦਾ ਭਰਾ ਤੇ ਭਤੀਜੇ ਲੜਾਈ ਵਿੱਚ ਮਾਰੇ ਗਏ ਹਨ ਉਹ ਮੁੜ ਕੇ ਦੁਬਾਰਾ ਜ਼ਰੂਰ ਹਮਲਾ ਕਰੇਗਾ ਤੁਸੀਂ ਇਸ ਵਕਤ ਇਥੋਂ ਲਾਂਭੇ ਹੋ ਜਾਓ ਜੋ ਹੋਏਗਾ ਅਸੀਂ ਆਪੇ ਨਿਪਟ ਲਵਾਂਗੇ ਤਾਂ ਭਾਈ ਤਾਰਾ ਸਿੰਘ ਜੀ ਨੇ ਸਾਰੇ ਸਿੱਖਾਂ ਨੂੰ ਕਿਹਾ ਕਿ ਜਿਸ ਦਿਨ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ ਉਸ ਵਾਹਿਗੁਰੂ ਅੱਗੇ ਅਰਦਾਸ ਕਰਕੇ ਪ੍ਰਣ ਕੀਤਾ ਸੀ ਕਿ ਮੈਂ ਕਦੀ ਵੀ ਪੰਥ ਤੋਂ ਬੇਮੁਖ ਨਾ ਹੋਵਾਂ ਜਿਉਂਦੇ ਜੀਵੀ ਅਤੇ ਮਰਨ ਵੇਲੇ ਵੀ ਸਨਮੁਖ ਹੋ ਕੇ ਸ਼ਹਾਦਤ ਦਾ ਜਾਮ ਪੀਵਾਂ ਮੈਂ ਤਾਂ ਇੱਥੇ ਸ਼ਹੀਦ ਹੋਣ ਦਾ ਫੈਸਲਾ ਕਰ ਚੁੱਕਾ ਹਾਂ ਤੁਹਾਡੇ ਵਿੱਚੋਂ ਜੇਕਰ ਕੋਈ ਜਾਣਾ ਚਾਹੁੰਦਾ ਤੇ ਉਹ ਪਾਸੇ ਜਾ ਸਕਦਾ 9 ਜੂਨ 1726 ਦਾ ਦਿਨ ਚੜ੍ਹਿਆ 30000 ਦੀ ਵੱਡੀ ਫੌਜ ਲੈ ਕੇ ਫੌਜੀ ਜਰਨਲ ਮੋਮਣ ਖਾਂ ਤੇ ਫੌਜਦਾਰ ਤੱਕੀ ਖਾਂ ਵਾਂ ਪਿੰਡ ਤੇ ਚੜਾਈ ਕਰਕੇ ਆ ਜਾਂਦੇ ਨੇ ਇੱਥੇ ਚੰਗੀ ਜੰਮ ਕੇ ਲੜਾਈ ਹੋਈ ਸਿੱਖਾਂ ਨਾਲੋਂ ਵੈਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਪਰ ਫਿਰ ਵੀ ਸਿੱਖਾਂ ਨੇ ਬਹਾਦਰੀ ਨਾਲ ਅੱਗੇ ਹੋ ਕੇ ਦੁਸ਼ਮਣ ਦੇ ਸਾਹਮਣੇ ਹੋ ਕੇ ਮੁਕਾਬਲਾ ਕੀਤਾ ਸਿੰਘਾਂ ਦੇ ਹੱਲੇ ਅੱਗੇ ਇਹ ਵੱਡੀ ਗਿਣਤੀ ਵਾਲੇ ਦੁਸ਼ਮਣ ਵੀ ਨਾ ਟਿਕ ਸਕੇ ਤੱਕੀਖਾ ਫੌਜਦਾਰ ਅੱਗੇ ਆਇਆ ਤੇ ਬੜੇ ਰੋਬ ਤੇ ਹੰਕਾਰ ਵਿੱਚ ਪੁੱਛਣ ਲੱਗਾ ਤੁਹਾਡੇ ਵਿੱਚੋਂ ਤਾਰਾ ਸਿੰਘ ਕੌਣ ਹੈ ਸੁਣਿਆ ਹੈ ਉਹ ਬੜਾ ਵੱਡਾ ਸੂਰਮਾ ਉਸ ਨਾਲ ਮੈਂ ਵੀ ਦੋ-ਦੋ ਹੱਥ ਕਰਕੇ ਵੇਖ ਲਵਾਂ ਉਸ ਨੇ ਆਪਣਾ ਸਾਰਾ ਸਰੀਰ ਸੰਜੋਗ ਨਾਲ ਟਕਿਆ ਹੋਇਆ ਸੀ ਭਾਈ ਤਾਰਾ ਸਿੰਘ ਜੀ ਨੇ ਦੂਰੋਂ ਆਪਣੇ ਨੇਜੇ ਨਾਲ ਸਿੱਧਾ ਉਸ ਦੇ ਮੂੰਹ ਤੇ ਇੰਨੀ ਜ਼ੋਰ ਨਾਲ ਵਾਰ ਕੀਤਾ ਤੇ ਕਿਹਾ ਇਸ ਦਾ ਨਾਂ ਤਾਰਾ ਸਿੰਘ ਹੈ ਉਹ ਪਿੱਛੇ ਵੱਲ ਨੂੰ ਦੌੜ ਪਿਆ ਮੂੰਹ ਵਿੱਚੋਂ ਖੂਨ ਦੇ ਫੁਹਾਰੇ ਫੋਟ ਪਏ ਮੋਮਣ ਖਾਨੇ ਤੱਕੀ ਖਾਨ ਨੂੰ ਦੇਖ ਕੇ ਕਿਹਾ ਕਿ ਕੀ ਗੱਲ ਪਾਣ ਚਬਾ ਰਹੇ ਹੋ ਤਾਂ ਉਸ ਨੇ ਮੋਮਨ ਖਾਨ ਨੂੰ ਖਿੱਚ ਕੇ ਕਿਹਾ ਕਿ ਤੂੰ ਵੀ ਅੱਗੇ ਹੋ ਕੇ ਦੇਖ ਤਾਰਾ ਸਿੰਘ ਵੰਡ ਰਿਹਾ ਹੈ ਇੱਕ ਪਾਸੇ ਗਿਣਤੀ ਦੇ 20 ਸਿੰਘ ਤੇ ਨਾਲ ਭਾਈ ਤਾਰਾ ਸਿੰਘ ਜੀ ਬਹਾਦਰੀ ਦੇ ਨਾਲ ਜੰਗ ਲੜ ਰਹੇ ਨੇ ਦੂਸਰੇ ਪਾਸੇ ਇਹ 30000 ਦੀ ਗਿਣਤੀ ਵਿੱਚ ਫੌਜ ਚੜ੍ਹ ਕੇ ਆਈ ਸੀ ਹੁਣ ਮੋਮਨ ਖਾਨ ਨੇ ਸਾਰੀ ਫੌਜ ਨੂੰ ਇਕੱਠਿਆਂ ਸਿੱਖਾਂ ਉੱਤੇ ਛਾੜ ਦਿੱਤਾ ਹੌਲੀ-ਹੌਲੀ ਸਾਰੇ ਸਿੰਘ ਇੱਕ-ਇੱਕ ਕਰਕੇ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਸ਼ਹੀਦ ਹੋ ਜਾਂਦੇ ਨੇ ਇਸ ਵਾਂ ਪਿੰਡ ਦੀ ਜੰਗ ਦੇ ਵਿੱਚ ਭਾਈ ਤਾਰਾ ਸਿੰਘ ਜੀ ਦੇ ਨਾਲ 20 ਸਿੱਖਾਂ ਨੇ ਸ਼ਹਾਦਤ ਦਾ ਜਮ ਪੀਤਾ ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਸਿੱਖ ਪੰਥ ਵੱਲੋਂ ਸਰਬੱਤ ਖਾਲਸਾ ਸੱਦਿਆ ਗਿਆ ਗੁਰਮਤੇ ਪਾਸ ਹੋਏ ਜਿਸ ਵਿੱਚ ਬਦਲਾ ਲੈਣ ਦੇ ਨਾਲ-ਨਾਲ ਮੁਖਬਰੀ ਕਰਨ ਵਾਲਿਆਂ ਨੂੰ ਵੀ ਕਠੋਰ ਸਜ਼ਾ ਦੇਣ ਦਾ ਫੈਸਲਾ ਕੀਤਾ ਗਿਆ ਇਸ 18ਵੀਂ ਸਦੀ ਦਾ ਇਤਿਹਾਸ ਸਿੱਖ ਕੌਮ ਲਈ ਬੜਾ ਸੰਘਰਸ਼ਮਈ ਸੀ 1726 ਈਸਵੀ ਵਿੱਚ ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਹੋਈ ਇਸ ਤੋਂ ਬਾਅਦ ਕਲੂ ਘਾਰੇ ਵਾਪਰੇ ਮਹਾਨ ਕੁਰਬਾਨੀਆਂ ਹੋਈਆਂ ਇਸ ਸਦੀ ਦੇ ਅਖੀਰ ਵਿੱਚ 1799 ਈਸਵੀ ਨੂੰ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਸਥਾਪਿਤ ਕੀਤਾ ਮਹਾਨ ਸ਼ਹੀਦ ਭਾਈ ਤਾਰਾ ਸਿੰਘ ਜੀ ਦਾ ਜੀਵਨ ਆਪ ਜੀ ਦੇ ਨਾਲ ਸਾਂਝਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ